ਹਾਂਜੀ ਗੁਰੂ ਪਿਆਰਿਓ, ਲੋਕਗੀਤ Era channel ਨੂੰ YouTube ਤੇ ਤੇ ਇੰਸਟਾ ਤੇ ਇਹਦੇ ਸ਼ਾਰਟਸ ਦੇਖਣ ਵਾਲੇ ਪਿਆਰੇ ਦਰਸ਼ਕੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਦੀਦੀ, ਅੱਜ ਕਿਹੜਾ ਗੀਤ ਪੇਸ਼ ਕਰਨ ਜਾ ਰਹੇ ਆ? ਖਿਚੜੀ ਚ ਵੇ ਕਹਿੰਦੇ ਖਿਚੜੀ ਚ ਲੂਣ ਭੁੱਲ ਗਈ।
ਲੂਣ ਭੁੱਲ ਗਈ।
ਤੇ ਪੁਰਾਣੇ ਸਮੇਂ ਦੇ ਬਹੁਤ ਹੀ ਪਿਆਰੇ ਟ੍ਰੈਡੀਸ਼ਨਲ ਇਹ ਜਿਹੜੇ ਨੇ ਫੋਕ Song ਨੇ, ਲੋਕ ਗੀਤ ਨੇ ਗੁਰੂ ਪਿਆਰਿਓ, ਕਿ ਆਪਣੇ ਬੜੀਆਂ ਸੋਹਣੇ ਹਾਸੇ ਠੱਠੇ ਵਾਲੀਆਂ ਵਿੱਚ ਗੱਲਾਂ ਕਿ ਤਾਂ ਕੀ ਹੋ ਗਿਆ ਜੇ ਮੈਂ ਲੂਣ ਭੁੱਲ ਗਈ, ਜੇ ਤਾਂ ਮੈਨੂੰ ਕੁਝ ਕਿਹਾ ਤਾਂ ਮੈਂ ਐਂ ਕਰ ਦੂੰਗੀ, ਮੈਂ ਐਂ ਕਰ ਦੂੰਗੀ। ਜਿਹੜੀ ਘਰ ਦੀ ਹੋਮ ਮਿਨਿਸਟਰੀ ਹੈ, ਉਹ ਫਿਰ ਪੂਰਾ ਗੀਤ ਦੇ ਰਾਹੀਂ ਇਸ ਚੀਜ਼ ਨੂੰ ਬਿਆਨ ਕੀਤਾ ਜਾ ਰਿਹਾ। ਬਹੁਤ ਹੀ ਸੋਹਣਾ ਲਹਿਜਾ, ਮਾਣਦੇ ਹਾਂ ਜੀ ਇਸ ਗੀਤ ਦਾ ਆਨੰਦ।
ਖਿਚੜੀ ਚ ਵੇ ਲੂਣ ਭੁੱਲ ਗਈ,
ਖਿਚੜੀ ਚ ਵੇ ਲੂਣ ਭੁੱਲ ਗਈ,
ਮਾਰੀ ਨਾ
ਲੂਣ ਭੁੱਲ ਗਈ,
ਮਾਰੀ ਨਾ
ਲੂਣ ਭੁੱਲ ਗਈ। ਮੈਂ ਕਿਹਾ ਖਿਚੜੀ ਚ ਵੇ,
ਲੂਣ ਭੁੱਲ ਗਈ,
ਖਿਚੜੀ ਚ ਵੇ
ਲੂਣ ਭੁੱਲ ਗਈ।
ਮਾਰੀ ਮੇਰੇ ਢੋਈ ਵੇ, ਮੈਂ ਸੁੱਜ ਪੜੋਲਾ ਹੋਈ ਵੇ।
ਮਾਰੀ ਮੇਰੇ ਢੋਈ ਵੇ, ਮੈਂ ਸੁੱਜ ਪੜੋਲਾ ਹੋਈ ਵੇ।
ਲੂਣ ਭੁੱਲ ਗਈ ਖਿਚੜੀ ਚ ਵੇ, ਲੂਣ ਭੁੱਲ ਗਈ, ਮਾਰੀ ਨਾ ਲੂਣ ਭੁੱਲ ਗਈ, ਮਾਰੀ ਵੇ ਲੂਣ ਭੁੱਲ ਗਈ ਖਿਚੜੀ ਚ ਵੇ, ਲੂਣ ਭੁੱਲ ਗਈ, ਮਾਰੀ ਮੇਰੇ ਕੜਛੀ ਵੇ, ਮੈਂ ਮੱਛੀ ਵਾਂਗੂ ਤੜਫੀ
ਵੇ। ਜੇ ਮਾਰੀ
ਮੇਰੇ ਕੜਛੀ ਵੇ, ਮੈਂ ਮੱਛੀ ਵਾਂਗੂ ਤੜਫੀ ਵੇ, ਲੂਣ ਭੁੱਲ ਗਈ। ਮੈਂ ਕਿਹਾ
ਖਿਚੜੀ ਚ ਵੇ,
ਮੈਂ ਕਿਹਾ ਖਿਚੜੀ ਚ ਵੇ ਮਾਰੀ ਨਾ, ਖਿਚੜੀ ਚ ਵੇ, ਮੈਂ ਕਿਹਾ ਖਿਚੜੀ ਚ ਵੇ।
ਮਾਰਿਆ ਮੇਰੇ ਡੰਡਾ ਵੇ, ਤੂੰ ਹੋ ਜਾਵੇਂਗਾ ਵੇ।
ਰੰਡਾ ਮਾਰਿਆ ਮੇਰੇ ਡੰਡਾ ਵੇ, ਹੋ ਜਾਵੇਂਗਾ ਰੰਡਾ ਵੇ, ਲੂਣ ਭੁੱਲ ਗਈ, ਲੂਣ ਭੁੱਲ ਗਈ।
ਜੇ ਖਿਚੜੀ ਚ ਵੇ, ਮਾਰੀ ਨਾ ਖਿਚੜੀ ਚ ਵੇ,
ਮੈਂ ਕਿਹਾ ਲੂਣ ਭੁੱਲ ਗਈ, ਲੂਣ ਭੁੱਲ ਗਈ। ਮੈਂ ਕਿਹਾ ਖਿਚੜੀ ਚ ਵੇ।
ਮਾਰਿਆ ਮੇਰੇ ਹੁਣ ਨੀ ਆਉਣਾ ਕੁੱਤਾ ਵੱਡਾ ਵੇ।
ਕੁੱਤਾ ਵੇ, ਮੈਂ
ਜੇ ਮਾਰਿਆ
ਮੇਰੇ ਕੁੱਤਾ ਵੇ, ਕਰ ਦੂੰ ਕੇਸ
ਜੱਟਾ ਵੇ।
ਲੂਣ ਭੁੱਲ ਗਈ ਖਿਚੜੀ ਚ ਵੇ,
ਭੁੱਲ ਗਈ, ਮਾਰੀ
ਨਾ ਵੇ ਤੂੰ ਮਾਰਿਆ ਮੇਰੇ ਹੱਥਾਂ ਵੇ, ਮੈਂ ਮੁੜ ਨੀ ਆਉਣਾ ਜੱਟਾ ਵੇ। ਲੂਣ ਭੁੱਲ ਗਈ। ਮੈਂ ਕਿਹਾ ਖਿਚੜੀ ਚ ਵੇ ਲੂਣ ਭੁੱਲ ਗਈ, ਮਾਰੀ ਨਾ ਲੂਣ ਭੁੱਲ ਗਈ, ਮਾਰੀ ਨਾ ਲੂਣ ਭੁੱਲ ਗਈ। ਵੇ ਤੂੰ ਮਾਰਿਆ ਮੇਰੇ, ਵੇ ਮਾਰੇ।
ਮੇਰੇ ਗੋਡੇ ਵੇ ਮੈਂ।
ਤੁਸੀਂ ਤਾਂ ਗਲਤ ਕਰਤਾ ਆਹ।
ਅੱਛਾ
ਜੁੱਤਾ ਕਹਿਣਾ ਸੀ ਮੈਂ ਮੁੜ ਨਹੀਂ ਆਉਣਾ ਜੱਟਾ ਕਹਿਤਾ ਸੀ, ਫਿਰ ਹੱਥਾਂ ਕਹਿਣਾ ਸੀ ਮੈਂ ਪਾ ਦੂੰ ਕੇਸ ਕਸੂਤਾ ਵੇ।
ਅੱਛਾ, ਚਲੋ ਇੱਥੇ ਸ਼ੁਰੂ ਕਰਦੇ ਹਾਂ ਦੁਬਾਰਾ।
ਹਾਂ, ਚਲੋ।
ਜੇ ਤੂੰ ਮਾਰਿਆ ਮੇਰੇ ਜੁੱਤਾ।
ਨਹੀਂ, ਆ ਦੁਬਾਰਾ ਕਰ ਲੋ, ਨਹੀਂ ਇਹਨੂੰ ਕੱਟ ਦੋ, ਡਿਲੀਟ ਕਰ ਦੋ।
ਹੈ ਨਹੀਂ, ਡਿਲੀਟ ਨਹੀਂ ਕਰਦੇ, ਇਹਨੂੰ ਦੁਬਾਰਾ ਸ਼ੁਰੂ ਕਰ ਦੋ। ਅੱਧਾ ਆਪਾਂ ਉਹ ਚ ਪਾ ਲਾਂਗੇ ਇੰਸਟਾ ਤੇ ਸ਼ਾਰਟ ਕਰਕੇ।
ਇਹ ਤਾਂ ਇੰਟਰਨੈਟ ਤੇ ਹੋ ਜਾਊਗਾ, ਐਟੀਟਿਊਡ ਹੋ ਜਾਊਗਾ ਇਹ।
ਹਾਂ, ਆਹ ਪਾਣਾ ਸੀ ਪਹਿਲਾਂ, ਮਾਰਿਆ ਮੇਰੇ ਜੁੱਤਾ ਮੈਂ ਮੁੜ ਨਹੀਂ ਆਉਣਾ ਕਸੂਤਾ ਵੇ।
ਮੈਂ ਤਾਂ ਕਰ ਦੂੰ ਕੇਸ ਕਸੂਤਾ ਹਨਾ।
ਹੈ। ਹਾਂ ਹਾਂ ਆਹ।
ਹੱਥ ਆਪਾਂ ਲਿਖਣਾ ਭੁੱਲ ਗਏ, ਮੈਨੂੰ ਐਂ ਹੋ ਗਿਆ ਵੀ।